ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, G&B ਘੋੜੇ ਨਾਬ ਵਿੱਚ ਵੀਰੇ ਤੁਹਾਡਾ ਸਵਾਗਤ ਹੈ। ਆਪਾਂ ਲੈ ਕੇ ਆਏ ਕੰਬਾਈਨ ਦੀ ਵੀਡੀਓ ਵੀਰੇ। Kartar 4000 ਵੀਰੇ, ਡਿਲਕਸ ਮਾਡਲ ਮਸ਼ੀਨ ਹੈ, 17 ਮਾਡਲ। ਪਹਿਲਾਂ ਤੁਸੀਂ ਪਿਛਲੀ ਵੀਡੀਓ ਵਗੈਰਾ 'ਚ ਦੇਖੀ ਹੋਣੀ ਵੀਰੇ, ਆਪਾਂ ਤਿਆਰ ਕਰ ਰਹੇ ਸੀ ਮਸ਼ੀਨ। ਇਹ ਫੁੱਲ ਰਿਪੇਅਰ ਕਰੀ ਹੈ ਵੀਰੇ ਮਸ਼ੀਨ, A to Z repair ਹੈ, ਟਾਇਰ ਜਮਾਂ ਨਵੇਂ ਵਰਗੇ ਨੇ, ਸਾਰੀ ਪੇਂਟ ਹੋ ਗਈ ਵੀਰੇ। 2K ਦਾ ਓਰੀਜਨਲ ਪੇਂਟ ਹੈ ਜਿਹੜਾ ਕੰਪਨੀ ਪੇਂਟ ਹੈ, ਕੰਪਨੀ ਸਟਿੱਕਰ ਨੇ, ਸਾਰੀਆਂ ਲਾਈਟਾਂ ਵਗੈਰਾ ਸਭ ਕੁਝ ਨਵਾਂ ਲੱਗ ਗਿਆ। ਇਹ ਮਸ਼ੀਨ ਦੀ ਤੁਹਾਨੂੰ ਵੀਰੇ ਫੁੱਲ ਵੀਡੀਓ ਦਿਖਾ ਰਹੇ ਹਾਂ ਆਪਾਂ, ਤੇ ਇੰਸਟਾਗ੍ਰਾਮ ਪੇਜ ਤੇ ਆਪਣੀ ਕੱਲੀ ਕੱਲੀ ਕੰਬਾਈਨ ਦੀ ਜਾ ਕੇ ਵੀ ਤੁਸੀਂ ਦੇਖ ਸਕਦੇ ਹੋ ਵੀਡੀਓ, ਕੱਲੇ ਕੱਲੇ ਦਾ ਅਪਡੇਟ ਪਾਉਂਦੇ ਰਹਿੰਦੇ ਆ ਵੀਰੇ। ਆ ਜਾ ਅੱਗੇ ਦਿਖਾ ਦੇ ਮਸ਼ੀਨ ਦਾ। ਟਾਇਰਾਂ ਦੀ ਕੰਡੀਸ਼ਨ ਵੀਰੇ 90 ਤੋਂ 95 ਪੈਸੇ ਲਈ ਖੜੀ ਹੈ ਮਸ਼ੀਨ। A to Z repair ਵੀਰੇ, ਕੱਲਾ ਕੱਲਾ ਨਟ ਪਾਰਟ ਖੋਲ ਕੇ ਦੁਬਾਰੇ ਮਸ਼ੀਨ ਬੰਨੀ ਹੋਈ ਹੈ ਭਰਾ। ਕੋਈ ਵੀ ਜਾ ਕੇ ਤੁਹਾਨੂੰ 1 ਰੁਪਈਏ ਦਾ ਖਰਚਾ ਕਰਨ ਦੀ ਮਸ਼ੀਨ ਤੇ ਲੋੜ ਨਹੀਂ। ਡੈਕ ਵੀ ਨਵਾਂ ਲੱਗ ਗਿਆ, ਸਾਰੀਆਂ A to Z ਲਾਈਟਾਂ ਨਵੀਆਂ ਲੱਗ ਗਈਆਂ। ਫੀਡਰ ਨੂੰ ਵੀਰੇ ਆਪਾਂ ਚਾਦਰ ਨਵੀਂ ਲਾਤੀ। ਪਿਛਲੇ ਸੀਜ਼ਨ ਚੈਨਾਂ ਵੀਰੇ ਜਮਾਂ ਨਵੀਆਂ ਪਈਆਂ ਹੋਈਆਂ ਦੇਖੋ। ਤੇ ਸਾਰਾ ਕੰਮ ਵੀਰੇ ਓਕੇ ਕਰਿਆ ਹੈ ਮਸ਼ੀਨ ਦਾ, ਸਿਰਫ ਤੁਸੀਂ ਕਰਨਾ ਕੀ ਹੈ, ਜਾ ਕੇ ਚਲਾਉਣੀ ਹੈ ਭਰਾ। A to Z ਆ ਦਿਖਾ ਦੇ ਵੀਰੇ, ਕੋਈ ਐ ਨਹੀਂ ਹੈਗਾ ਵੀ ਜਾਲੀ ਜਿਹਾ ਕੰਮ ਕਰਿਆ ਭਰਾ, ਆਪਣੇ ਚਲਾਉਣ ਨੂੰ ਕੰਮ ਕਰਿਆ ਹੈ ਮਸ਼ੀਨ ਦਾ ਵੀਰੇ। ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਹੋਊਗੀ ਕੰਬਾਈਨ 'ਚ ਵੀਰੇ। ਆਹ ਦੇਖੋ ਵੀਰੇ, ਥੱਲੋਂ ਫਿਨਿਸ਼ਿੰਗ ਦੇਖੋ, ਜਮਾਂ ਨਵੀਂ ਫਿਨਿਸ਼ਿੰਗ 'ਚ ਮਸ਼ੀਨ ਹੈ। ਕੋਈ ਐ ਨਹੀਂ ਵੀ ਟਾਕੀਆਂ ਤੇ ਰੰਗ ਮਾਰਤਾ ਜਾਂ ਕੋਈ ਜਰ ਫਰ ਤੇ ਰੰਗ ਮਾਰਤਾ, ਫਿਨਿਸ਼ਿੰਗ ਜਮਾਂ ਨਵੀਂ ਵਰਗੀ ਹੈ ਭਰਾ। ਜਿਹੜੇ ਵੀ ਭਰਾਵਾਂ ਨੂੰ ਚਾਹੀਦੀ ਹੈ ਵੀਰੇ, ਕੁੱਲ 14.25 ਲੱਖ 'ਚ ਵੀਰੇ ਜਮਾਂ ਨਵੀਂ ਲੁੱਕ ਕੰਡੀਸ਼ਨ 'ਚ ਮਸ਼ੀਨ ਮਿਲ ਜੂਗੀ। 1 ਰੁਪਿਆ ਨਹੀਂ ਮਸ਼ੀਨ ਤੇ ਲੱਗਦਾ ਵੀਰੇ। ਸਾਰੀਆਂ ਦੇਖੋ ਥ੍ਰੈਸ਼ਰ ਦੀਆਂ ਸਾਰੀਆਂ ਸਪੈਕਾਂ A to Z, basket thresher ਜਮਾਂ ਨਵਾਂ ਮੰਨ ਕੇ ਚੱਲੋ ਭਰਾ, ਜਮਾਂ A to Z। ਸਾਰੇ ਸਟਾਪ ਵਾਕਰ ਨੇ ਵੀਰੇ, ਆ ਜਾ। ਸਾਰੇ ਸਟਾਪ ਵਾਕਰ ਨਵੇਂ ਪਾਏ ਨੇ ਵੀਰੇ। ਟਾਇਰ ਚਾਰੇ ਦੇਖੋ ਜਮਾਂ ਨਵੇਂ ਵਰਗੇ ਨੇ, 90 95 ਪੈਸੇ ਵਾਂਗੂ ਟਾਇਰ ਪਏ ਨੇ, ਸਟਾਪ ਵਾਕਰ ਸਾਰੇ ਨਵੇਂ ਹੋ ਗਏ ਭਰਾ। ਕਿਸ਼ਤੀਆਂ ਦੇਖੋ ਬੇਦਾਗ ਨਾਲ ਦੀਆਂ ਨੇ ਮਸ਼ੀਨ ਦੀਆਂ, 17 ਮਾਡਲ ਵੀਰੇ, ਉੱਚਾ ਮਾਡਲ ਮਸ਼ੀਨ ਹੈ। ਸਾਰੀਆਂ ਕਰੈਂਕਾਂ ਨਵੀਆਂ ਪੈ ਗਈਆਂ ਭਰਾ, ਤੇ ਬੈੱਡ ਨੂੰ ਚਾਦਰ ਨਵੀਂ ਲਾਤੀ। ਤੇ ਜਾ ਕੇ ਕਿਸੇ ਬਾਈ ਨੇ ਐ ਨਹੀਂ ਦੇਖਣਾ ਵੀ ਮਸ਼ੀਨ ਤੇ ਆਪਾਂ ਰੁਪਈਆ ਕਿਤੇ ਲਾਉਣਾ ਹੈ ਭਰਾ। A to Z ਸਪੈਂਡਲਾਂ ਤੱਕ ਪੱਟ ਕੇ ਫੁੱਲ ਰਿਪੇਅਰ ਕਰੀ ਹੋਈ ਹੈ ਵੀਰੇ। ਪਹਿਲਾਂ ਤੁਸੀਂ ਇੰਸਟਾ ਵਗੈਰਾ ਤੇ ਦੇਖਦੇ ਰਹਿੰਦੇ ਹੋ, ਕੱਲੀ ਕੱਲੀ ਵੀਡੀਓ ਆਪਾਂ ਪਾਉਂਦੇ ਰਹੇ ਹਾਂ। ਖੋਲ ਕੇ ਸਾਰੀ ਦੀ ਮਸ਼ੀਨ ਦੀ ਤਾਂ ਰਿਪੇਅਰ ਹੋਈ ਹੈ ਭਰਾ। ਰੰਗ ਪੇਂਟ ਦੀ ਫਿਨਿਸ਼ਿੰਗ ਦੇਖੋ ਵੀਰੇ, ਸਾਰਾ 2K ਦਾ ਰੰਗ ਹੋਇਆ। ਕਿਸੇ ਵੀ ਤਰ੍ਹਾਂ ਦੀ ਵੀਰੇ ਕੋਈ ਪਿੰਡ ਤੁਸੀਂ ਹਾਰ ਪਾ ਕੇ ਮਸ਼ੀਨ ਦੇ ਲੈ ਜਿਓ, ਕੋਈ ਤੁਹਾਨੂੰ ਐ ਨਹੀਂ ਕਹੂਗਾ ਵੀ ਆਪਾਂ ਪੁਰਾਣੀ ਮਸ਼ੀਨ ਲੈ ਕੇ ਆਏ ਹਾਂ। ਨਵੀਂ ਮਸ਼ੀਨ ਜਾ ਕੇ ਜਮਾਂ ਨਵੀਂ ਦਾ ਹੀ ਭੁਲੇਖਾ ਪਾਊਗੀ ਵੀਰੇ। ਲਾਲ ਹੀਨੋ ਪੇਟੀ ਬੰਦ ਇੰਜਣ ਹੈ, ਪੰਜਾਬ ਨੰਬਰ ਹੈ ਵੀਰੇ ਮਸ਼ੀਨ। ਰੇਟ ਵੀਰੇ ਨਵੀਂ ਦਾ ਤੁਹਾਨੂੰ ਵੀ ਪਤਾ 30 ਲੱਖ ਰੁਪਏ ਵਾਂਗੂ ਹੈ ਭਰਾ, ਅੱਧ ਰੇਟ 'ਚ ਵੀ ਨਹੀਂ ਹੈਗੀ ਮਸ਼ੀਨ। 17 ਮਾਡਲ ਵੀਰੇ, ਫੁੱਲ ਰਿਪੇਅਰ ਕਰੀ ਆਪਾਂ ਨੂੰ ਵੀਰੇ, ਊਂ ਵੀ ਨਹੀਂ ਮਸ਼ੀਨ ਇੰਨੇ ਦੀ ਮਿਲਦੀ ਹੈਗੀ। ਆਪਾਂ ਵੀਰੇ ਤੁਹਾਨੂੰ ਜਮਾਂ ਜਾਇਜ਼ ਰੇਟ ਹੈ। ਆਉਣਾ ਕਿੱਥੇ ਹੈ? G&B ਘੋੜੇ ਨੱਬ ਤੇ ਭਰਾ, ਆ ਕੇ ਤੁਸੀਂ ਮਸ਼ੀਨ ਦੇਖੋ। ਜੇ ਕਿਸੇ ਭਰਾ ਨੇ ਕੋਈ ਵਿਸਾਲ ਲੈਣੀ ਹੈ, ਹਾਂ 20 ਮਾਡਲ, ਉਹ ਵੀ ਵੀਰੇ ਫੁੱਲ ਰਿਪੇਅਰ ਹੋ ਗਈ ਆਪਣੇ ਕੋਲੇ। ਕਰਤਾਰ ਹੈ ਵੀਰੇ 20 ਮਾਡਲ, ਉਹਦੀ ਵੀ ਫੁੱਲ ਰਿਪੇਅਰ ਹੋ ਗਈ। ਘੱਟ ਪੈਸੇ ਲਾਉਣੇ ਨੇ ਵੀਰੇ, ਕਲਸੀ ਹੈ 12 ਮਾਡਲ, ਉਹਦੀ ਰਿਪੇਅਰ ਰਹਿੰਦੀ ਹੈ, ਉਹ ਕਰ ਦਾਂਗੇ ਵੀਰੇ। ਹੁਣ ਇਹਦੇ A to Z ਵੀਰੇ ਸਾਰੀ ਫਿਟਿੰਗ ਲਾਈਟਾਂ ਦੀ ਨਵੀਂ ਹੈ ਵੀਰੇ, ਡੈਕ ਤੱਕ ਨਵਾਂ ਹੈ ਵੀਰੇ, ਸਾਰਾ ਕੰਮ ਨਵਾਂ ਕਰਿਆ ਹੈ ਮਸ਼ੀਨ ਦਾ। ਜਿਹੜੀਆਂ ਚੈਨਾਂ, ਕੋਈ ਬੈਰਿੰਗ, A to Z। ਐ ਨਹੀਂ ਹੈਗਾ ਵੀਰੇ ਵੀ ਕੱਲਾ ਲੁੱਕ ਥੁੱਕ ਕਰਤਾ, ਲੁੱਕ ਵਾਲਾ ਕੰਮ ਨਹੀਂ ਭਰਾ। ਤੁਸੀਂ ਦੇਖੋਗੇ ਆ ਕੇ ਆਪਣੇ ਆਪ ਹੀ ਤਸੱਲੀ ਹੋ ਜਾਊਗੀ। ਹਰ ਇੱਕ ਬਾਈ ਨੂੰ ਇਹ ਚੀਜ਼ ਦੀ ਨੌਲੇਜ ਹੈ। ਤੇ ਤੁਹਾਨੂੰ ਕਟਰ ਦੀ ਵੀ ਦਿਖਾਉਂਦੇ ਆ ਵੀਰੇ, ਕਟਰ ਦੀਆਂ A to Z ਟੈਨਾਂ ਤੱਕ ਨਵੀਆਂ ਪਾ ਰੱਖੀਆਂ ਨੇ ਮਸ਼ੀਨ ਦੀਆਂ।
ਉੱਤੋਂ ਦੇਖ ਆਏ ਹੋਣੇ ਤੁਸੀਂ, ਸਾਰੀ ਨਵੀਂ ਵਰਗੀ ਕੰਡੀਸ਼ਨ ਦੀ ਮਸ਼ੀਨ ਹੈ। ਬਾਕੀ ਵੀਰੇ ਕੋਈ ਬਾਹਲਾ ਡਾਊਨ ਮਾਡਲ ਨਹੀਂ, 17 ਮਾਡਲ ਵੀਰੇ, ਵੈਸੇ ਵੀ ਉੱਚਾ ਮਾਡਲ 'ਚ ਮਸ਼ੀਨ ਆ ਗਈ। ਆ ਕੇ ਤੁਸੀਂ ਤਸੱਲੀ ਕਰਕੇ ਮਸ਼ੀਨ ਲਿਜਾ ਸਕਦੇ ਹੋ ਭਰਾ। ਜਿਹੜੇ ਵੀ ਭਰਾ ਨੂੰ ਚਾਹੀਦੀ ਹੈ, ਜਰੂਰ ਕੰਟੈਕਟ ਕਰਿਓ। ਨਾਮ ਵਗੈਰਾ ਹੋ ਜੂ, ਜੇ ਕਿਸੇ ਭਰਾ ਨੇ ਕੋਈ ਲੋਨ ਵਗੈਰਾ ਕਰਾਉਣਾ, ਸਿਬਲ ਵਗੈਰਾ ਸਹੀ ਚਾਹੀਦਾ ਹੈ, ਉਹ ਵੀ ਹੋ ਜੂਗਾ ਭਰਾ। ਫਿਨਿਸ਼ਿੰਗ ਦੇਖੋ ਥੱਲੋਂ ਵੀਰੇ, ਕੋਈ ਕਹਿ ਦੂਗਾ ਵੀ ਰੀਪੇਂਟ ਵਾਲਾ ਕੰਮ ਹੈ ਭਰਾ? ਸਾਰੀ ਕੁਆਲਿਟੀ ਦੇਖੋ ਤੁਸੀਂ ਆਹ ਰੰਗ ਦੀ। ਜਮਾਂ ਨਵੀਂ ਮਸ਼ੀਨ ਬਣ ਕੇ ਵੀਰੇ, ਸੈਲਫ ਮਾਰ ਲਿਓ, ਡਗ ਡਗ ਦੀ ਆਵਾਜ਼ ਕਿਤੋਂ ਵੀ ਨਹੀਂ ਆਊਗੀ ਮਸ਼ੀਨ ਦੀ, ਜਮਾਂ ਨਵੀਂ ਵਾਲੀ ਚਲਾਈ ਹੈ ਭਰਾ। ਸ਼ੌਂਕ ਨਾਲ ਕੰਮ ਕਰਿਆ ਹੈ ਵੀਰੇ, ਸ਼ੌਂਕ ਨਾਲ ਹੀ ਕਰਦੇ ਆ। ਤੇ ਆ ਕੇ ਤਸੱਲੀ ਕਰਕੇ ਹੀ ਲੈ ਕੇ ਜਾਇਓ ਮਸ਼ੀਨ, ਕੋਈ ਐ ਨਹੀਂ ਹੈਗਾ ਵੀ ਫੋਨ ਤੇ ਜਾਂ ਉੱਤੇ ਫੋਟੋਆਂ ਤੇ। ਹਾਂ, ਜਮਾਂ ਨਵੀਂ ਦਾ ਭੁਲੇਖਾ, ਨਵੀਂ ਮੰਨ ਕੇ ਮਸ਼ੀਨ ਲੈ ਜਿਓ। ਆਜੋ ਤੁਹਾਨੂੰ ਕਟਰ ਦਿਖਾ ਦਿੰਨੇ ਆ ਭਰਾ। ਹਾਂ ਜੀ ਦੋਸਤੋ, ਆਹ ਦੇਖੋ ਕਟਰ ਦੀ ਕੰਡੀਸ਼ਨ ਹੈ। ਕਟਰ ਦੇ ਟਾਇਰ ਜ਼ਰੂਰ ਡਾਊਨ ਨੇ ਵੀਰੇ, ਟਾਇਰ ਗੋਲ ਨੇ ਤਕਰੀਬਨ। ਬਾਕੀ ਕਟਰ ਦੀ ਚਾਦਰ ਜਿਹੜੀ ਸਟੀਲੀ ਨਾਲ ਦੀ ਵੀਰੇ, ਜਮਾਂ ਨਵੇਂ ਵਰਗੀ ਪਈ ਹੈ। A to Z ਟੈਨਾਂ ਪੈ ਗਈਆਂ, A to Z ਕੰਮ ਹੋ ਗਿਆ ਭਰਾ। ਕਟਰ ਨੂੰ ਮੋਟਰ ਹਰ ਇੱਕ ਬਾਈ ਨੂੰ ਪਤਾ ਕਰਤਾਰ ਨੂੰ ਆਉਂਦੀ ਹੈ। ਵੀ ਜਾ ਕੇ ਰੁਪਈਆ ਨਹੀਂ ਯਾਰ ਤੁਸੀਂ ਮਸ਼ੀਨ ਤੇ ਲਾਉਣਾ, ਸਿਰਫ ਇਕੱਲੀ ਚਲਾਉਣੀ ਹੀ ਹੈ। 1 ਰੁਪਈਆ ਨਹੀਂ ਕਿਸੇ ਪਾਸੇ ਵੀ ਮਸ਼ੀਨ ਤੇ ਲਾਉਣਾ ਭਰਾ। ਜਿੱਥੇ ਕਿਤੇ ਲੱਗਦਾ ਹੁੰਦਾ ਵੀਰੇ, ਉਹ ਵੀ ਆਪਾਂ ਲਾਤਾ, ਜਿੱਥੇ ਆਪਾਂ ਨੂੰ ਐ ਹੁੰਦਾ ਵੀ ਇਕੱਲਾ ਸ਼ੌਂਕ ਨੂੰ। ਬਿਲਕੁਲ ਵਧੀਆ ਕੰਡੀਸ਼ਨ ਦੀ ਮਸ਼ੀਨ ਹੈ, ਜਿਹੜੇ ਵੀ ਭਰਾ ਨੇ ਲੈਣੀ ਹੈ, ਥੋੜੇ ਰੇਟ 'ਚ ਟੌਪ ਕੁਆਲਿਟੀ, ਟੌਪ ਕੰਡੀਸ਼ਨ, ਸਾਰੇ ਸ਼ੌਂਕ ਪੂਰੇ ਕਰ ਸਕਦੇ ਆ ਵੀਰੇ ਨਵੀਂ ਮਸ਼ੀਨ ਵਾਲੇ ਇਹ ਮਸ਼ੀਨ ਲੈ ਕੇ। ਤੇ ਇੱਕ ਆਪਣੇ ਕੋਲੇ ਆ ਕਲਸੀ ਖੜੀ ਹੈ ਭਰਾ, ਜੇ ਕਲਸੀ ਲੈਣੀ ਹੈ ਕਿਸੇ ਨੇ, ਕੁੱਲ ਵੀਰੇ 5.25 ਲੱਖ ਰੁਪਿਆ ਰੇਟ ਹੈ, ਇਕੱਲਾ ਥ੍ਰੈਸ਼ਰ ਬਦਲ ਕੇ ਚਲਾਉਣ ਵਾਲੀ ਹੈ ਵੀਰੇ, ਇਹਦੀ ਵੀ ਰਿਪੇਅਰ ਕਰਨੀ ਹੈ ਮਸ਼ੀਨ ਦੀ। ਹਾਂ, ਬਸਾਲ ਖੜੀ ਹੈ ਵੀਰੇ, ਜੇ ਕਿਸੇ ਭਰਾ ਨੇ ਬਸਾਲ ਲੈਣੀ ਹੈ 20 ਮਾਡਲ ਆ, ਉਹਦੀ ਵੀ ਰਿਪੇਅਰ ਹੋ ਗਈ ਵੀਰੇ। ਤੇ ਪ੍ਰੀਤ ਹੈ, ਤਿੰਨ ਚਾਰ ਮਸ਼ੀਨਾਂ ਨੇ ਵੀਰੇ। ਜਿਹੜੇ ਵੀ ਭਰਾ ਨੇ ਕੋਈ ਵੀ ਕੰਬਾਈਨ ਲੈਣੀ ਹੈ, ਜਰੂਰ ਆਪਣੇ ਕੋਲੇ ਵਿਜ਼ਿਟ ਕਰੋ। ਇੰਸਟਾਗ੍ਰਾਮ ਪੇਜ ਨਾਲ ਜੁੜੇ ਰਹੋ, ਕੱਲੇ ਕੱਲੇ ਦੀ ਡਿਟੇਲ ਆਪਾਂ ਪਾਉਂਦੇ ਰਹਿੰਦੇ ਆ ਭਰਾ, ਕੱਲੇ ਕੱਲੀ ਵੀਡੀਓ ਪਾਉਂਦੇ ਰਹਿੰਦੇ ਆ। ਡੇਲੀ ਅਪਡੇਟ ਮਿਲਦਾ ਰਹਿੰਦਾ GB Gurtej ਤੇ, ਤੁਸੀਂ ਜਾ ਕੇ ਦੇਖ ਸਕਦੇ ਹੋ। ਹਾਂ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਭਰਾ, ਤਾਂ ਜੋ ਕਿਸੇ ਹੋਰ ਵੀਰ ਤੱਕ ਪਹੁੰਚ ਸਕੇ। ਕੰਬਾਈਨ ਅਗਲੇ ਨੂੰ, ਜਿਹੜੇ ਕਿਸੇ ਵੀਰ ਨੂੰ ਜ਼ਰੂਰਤ ਹੈ, ਮਸ਼ੀਨ ਮਿਲ ਸਕੇ, ਸਾਡੀ ਜ਼ਰੂਰਤ ਹੈ, ਵਿਕ ਸਕੇ। ਧੰਨਵਾਦ ਦੋਸਤੋ।